ਬਹੁਤ ਧੰਨਵਾਦ ਜੀ ਸਾਰੇ ਮੀਡੀਆ ਦਾ, ਤੁਹਾਡਾ ਇਹ ਪਿਆਰ, ਤੁਹਾਡੀ ਇਹ ਜੋ ਸਾਡੇ ਲਈ ਇੱਕ ਇੰਨੀ ਖੂਬਸੂਰਤ ਘੜੀ ਸਾਨੂੰ ਬਖਸ਼ੀ ਹੈ ਤੁਸੀਂ। ਪਤਾ ਲੱਗ ਰਿਹਾ ਕਿ ਤੁਸੀਂ ਫਿਲਮ ਨੂੰ ਕਿੰਨਾ ਪਿਆਰ ਕੀਤਾ, ਕਿੰਨਾ ਪਿਆਰ ਦਿੱਤਾ। ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਸਾਡੀ ਜੌਬ ਅੱਜ ਤੱਕ ਹੁੰਦੀ ਹੈ, ਜਦ ਤੱਕ ਅਸੀਂ ਤੁਹਾਨੂੰ ਦਿਖਾ ਨਹੀਂ ਦਿੰਦੇ, ਸਾਡੀ ਉਦੋਂ ਤੱਕ ਹਾਲਤ ਸਟੂਡੈਂਟ ਵਾਲੀ ਹੁੰਦੀ ਹੈ ਕਿ ਅਸੀਂ ਆਪਣਾ ਇਮਤਿਹਾਨ ਅੰਦਰ ਦੇਤਾ। ਆਡੀਅੰਸ ਦਾ ਤੇ ਮੈਂ ਧੰਨਵਾਦ ਕਰਦਾ ਹੀ ਹਾਂ, ਜਿਨ੍ਹਾਂ ਨੇ ਜੋ ਜੋ ਸਾਨੂੰ ਕਿਹਾ, ਉਹਦੇ ਨਾਲ ਸਾਡਾ ਕੱਦ ਹੋਰ ਦੂਣਾ ਹੋਇਆ। ਪਰ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਜੇ ਫਿਲਮ ਚੰਗੀ ਲੱਗੀ ਹੈ, ਮੈਂ ਨਾਲ ਜੇ ਲਾ ਰਿਹਾ, ਜੇ ਚੰਗੀ ਲੱਗੀ ਹੈ ਤਾਂ ਇਹਨੂੰ ਜ਼ਰੂਰ ਸਾਰਿਆਂ ਤੱਕ ਇਹ ਮੈਸੇਜ ਪਹੁੰਚਾਓ ਕਿ ਇਹ ਫਿਲਮ ਪਰਿਵਾਰਾਂ ਨੂੰ ਜੋੜਨ ਵਾਲੀ ਫਿਲਮ ਹੈ। ਇਹ ਟੁੱਟਦੀ ਬਿਖਰਦੀ ਜਾਂਦੀ ਦੁਨੀਆ ਨੂੰ ਫਿਰ ਇੱਕ ਗਲੋਬ 'ਚ ਬੰਦ ਕਰਨ ਵਾਲੀ ਫਿਲਮ ਹੈ। ਇੱਕ ਦੂਜੇ ਤੋਂ ਬੇਮੁਖ ਹੋ ਕੇ ਤੁਰੇ ਜਾਂਦੇ ਰਿਸ਼ਤਿਆਂ ਨੂੰ ਵਾਪਸ ਖਿੱਚ ਕੇ ਲਿਆਉਣ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਪੈਰਾਂ ਤੋਂ ਥਿੜਕਦੇ ਜਾਂਦਿਆਂ ਨੂੰ ਸਟੇਬਲ ਕਰਨ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਮਰਦੇ ਜਾਂਦੇ ਅਖਲਾਕ ਨੂੰ ਦੁਬਾਰਾ ਜਿਉਂਦੇ ਕਰਨ ਵਾਲੀ ਫਿਲਮ ਹੈ। ਅਸੀਂ ਆਪਣਾ ਤਨ, ਮਨ ਤੇ ਧਨ ਵੀ ਲਾਇਆ ਫਿਲਮ ਦੇ ਵਿੱਚ। ਹੁਣ ਇਸ ਤੋਂ ਬਾਅਦ ਤੁਸੀਂ ਆਪਣਾ ਆਸ਼ੀਰਵਾਦ, ਪਿਆਰ ਦੇਣਾ। ਔਰ ਇੱਕ ਵਾਰੀ ਮੈਂ ਚਾਹਾਂਗਾ ਕਿ Gippy Grewal, ਹਾਲਾਂਕਿ ਮੀਡੀਆ ਨੂੰ ਸੰਬੋਧਨ ਕਰ ਰਹੇ ਹਾਂ, ਕੋਈ ਪਰਸਨਲ ਇਵੈਂਟ ਨਹੀਂ, ਪਰ ਮੇਰੀ ਸਾਡੀ ਪੂਰੀ ਟੀਮ ਹੈ ਸਾਰੀ। ਗਿੱਪੀ ਲਈ ਇੱਕ ਵਾਰੀ ਅਸੀਂ ਤਾਲੀਆਂ ਸਾਰੇ ਜ਼ਰੂਰ ਮਾਰੀਏ, ਕਿਉਂਕਿ ਕਮਰਸ਼ੀਅਲ ਯੁੱਗ ਦੇ ਵਿੱਚ ਜਦੋਂ ਸਿਰਫ ਨੰਬਰਾਂ ਦੀ ਗੇਮ ਹੈ ਕਿ ਕਿਹੜੀ ਫਿਲਮ ਸੌ ਕਰ ਗਈ, ਕਿਹੜੀ ਦੋ ਸੌ ਕਰ ਗਈ, ਕਿਹੜੀ ਚਾਰ ਸੌ, ਕਿਹਨੇ ਹਜ਼ਾਰ ਕਰੋੜ ਕੀਤਾ, ਉਹਦੇ ਵਿੱਚ ਇਹੋ ਜਿਹਾ ਕੰਟੈਂਟ ਲੈ ਕੇ ਆਉਣਾ ਜਿਹੜਾ ਪਰਿਵਾਰਾਂ ਨੂੰ ਦੁਬਾਰਾ ਜਿਉਂਦਿਆਂ ਕਰ ਸਕੇ, ਜਿਹੜੇ ਫੈਮਲੀਜ਼ ਨੂੰ ਆਪਣੀਆਂ ਵੈਲਿਊਜ਼ ਸਮਝਾ ਸਕੇ ਕਿ ਪਿਓ ਪੁੱਤ ਦੇ ਰਿਸ਼ਤੇ ਦੀ, ਪਿਓ ਧੀ ਦੇ, ਮਾਂ ਧੀ ਦੇ ਰਿਸ਼ਤੇ ਦੀ, ਗਲੀ ਗੁਆਂਢ ਦੀ, ਯਾਰੀ ਦੋਸਤੀ ਦੀ, ਆਪਣੀ ਸਰਜ਼ਮੀਨ ਨਾਲ ਤੁਹਾਡੇ ਰਿਸ਼ਤੇ ਦੀ ਕੀ ਅਹਿਮੀਅਤ ਹੈ। ਇਹੋ ਜਿਹਾ ਕੰਟੈਂਟ ਬਣਾਉਣਾ ਆਪਣੇ ਆਪ 'ਚ ਬਹੁਤ ਵੱਡਾ ਕੰਮ ਹੈ। ਔਰ ਮੀਡੀਆ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਸਾਡਾ ਸਾਥ ਦਿੱਤਾ, ਅੱਗੋਂ ਵੀ ਦਿਓਗੇ। ਬਹੁਤ ਸ਼ੁਕਰੀਆ ਜੀ।
ਜੀ ਭਾਜੀ, ਅਸੀਂ ਤੁਹਾਨੂੰ ਅਗਰ ਗੁਰਮੁਖੀ ਕਹਿਣ ਲੱਗ ਜੀਏ ਅੱਜ ਤੋਂ, ਕਿਵੇਂ ਕਿਵੇਂ ਰਹੂਗਾ ਜੀ?
ਇਹ ਉੱਦਾਂ ਹੀ ਹੈ ਜਿੱਦਾਂ ਇੱਕ ਕਾਮਿਕ ਇਮੇਜ ਦੇ ਵਿੱਚ ਮੈਂ ਫਿਕਸ ਹੋ ਗਿਆ ਸੀ, ਉਹਦੇ 'ਚੋਂ ਬਾਹਰ ਨਿਕਲਣਾ ਔਖਾ ਸੀ, ਫਿਰ ਇਹ ਪਾ- ਇਹ ਕਰੈਕਟਰ ਰਹਿ ਜਾਣਾ ਸੀ। ਜੇ ਮੈਂ ਫਿਰ ਗੁਰਮੁਖ ਸਿੰਘ ਵਾਲੇ ਕਰੈਕਟਰ 'ਚ ਰਹਿ ਗਿਆ ਨਾ, ਫਿਰ ਹੋਰ ਬੜੇ ਕੰਮ ਕਰਨ ਵਾਲੇ ਉਹ ਰਹਿ ਜਾਣੇ ਆ ਜੀ।
ਪਰ ਗੁਰਪ੍ਰੀਤ ਸਰ, ਬਾਕੀ ਸਾਰੀ ਫਿਲਮ ਇੱਕ ਪਾਸੇ, ਜਿਹੜਾ ਹਸਪੀਟਲ ਵਾਲਾ ਸੀਨ ਆ, ਬੇਸ਼ੱਕ ਹੈਗੀ ਤਾਂ ਉਹ ਅਦਾਕਾਰੀ ਆ, ਪਰ ਮੈਂ ਕਹਿੰਦਾ ਜੀ ਇੱਕ ਪਾਸੇ ਮਤਲਬ ਲੋਕ ਖੜੇ ਹੁੰਦੇ ਬੰਦਾ।
ਔਰ ਉਹ- ਔਰ ਉਹ ਕਮਾਲ ਦੀ ਗੱਲ ਹੈ, ਜਦੋਂ ਕਹਿੰਦੇ ਨਾ ਰੱਬ ਨਾਲ ਹੁੰਦਾ। ਅਸੀਂ ਪਹਿਲੀ ਫਿਲਮ ਬਣਾਈ ਸੀ ਜਦੋਂ ਅਰਦਾਸ, ਉਹਦੇ 'ਚ ਜਦੋਂ ਮੇਰੀ ਵਾਈਫ ਦੀ ਡੈਥ ਹੁੰਦੀ ਹੈ, ਉਹ ਵੀ ਸਿੰਗਲ ਟੇਕ 'ਚ ਹੀ ਕੀਤਾ ਸੀ, ਉਹਦਾ ਰੀਟੇਕ ਨਹੀਂ ਸੀ ਹੋਇਆ। ਔਰ ਇਹ ਹਸਪੀਟਲ ਵਾਲਾ ਸੀਨ ਵੀ ਲੱਗਣ ਨੂੰ ਤਿੰਨ ਘੰਟੇ ਲੱਗ ਗਏ। ਜਦੋਂ ਸੀਨ ਲੱਗ ਗਿਆ, ਅਸੀਂ ਵੀਹ ਮਿੰਟ ਲਾਏ ਸੀ, ਮੇਰਾ ਇੱਕ ਟੇਕ ਹੋਇਆ, ਭਾਜੀ ਕਹਿੰਦੇ ਤੁਸੀਂ ਫ੍ਰੀ, ਤੁਸੀਂ ਜਾਓ। ਇਹ ਵੀ ਸਿੰਗਲ ਟੇਕ ਜੀ ਹੋਇਆ ਸੀ, ਵੀਹ ਮਿੰਟਾਂ 'ਚ ਸਾਰਾ ਕੰਮ। ਇਹ ਉਦੋਂ ਜਦੋਂ ਕੁਦਰਤ ਆਪ ਕਰਾਵੇ ਨਾਲ ਹੋ ਕੇ, ਹਨਾ ਜੀ।
ਭਾਈ, ਮੈਂ ਨਾ ਯਾਤਰਾ ਦਾ ਮੈਂ ਸਫ਼ਰ ਜਾਣਨਾ ਚਾਹੁੰਦਾ ਸੀ। ਜੋ ਫਿਲਮ ਦੇ ਵਿੱਚ ਵੇਖਿਆ ਉਹ ਅਸੀਂ ਵੇਖਿਆ ਸੀ, ਪਰ ਹਕੀਕਤ ਦੇ ਵਿੱਚ ਜੋ ਯਾਤਰਾ ਤੁਸੀਂ ਕਰ ਰਹੇ ਸੀਗੇ, ਉਹ ਸਫ਼ਰ ਕਿਉਂ ਕਿੱਦਾਂ ਦਾ ਸੀਗਾ, ਕੀ ਚੱਲਦਾ ਸੀ ਦਿਲ ਦੇ ਵਿੱਚ?
ਪਰਮਾਤਮਾ ਦੀ ਕਸਮ, ਉਹ ਕਿਸੇ ਵੀ ਤੀਰਥ ਯਾਤਰਾ ਨਾਲੋਂ ਘੱਟ ਨਹੀਂ ਸੀ, ਕਿਉਂਕਿ ਅਸੀਂ ਓਨੇ ਹੀ ਅਦਬ ਦੇ ਵਿੱਚ, ਓਨੇ ਜ਼ਾਬਤੇ 'ਚ ਰਹਿ ਕੇ ਉਹ ਯਾਤਰਾ ਕੀਤੀ, ਤਹਿਜ਼ੀਬ ਦੇ ਦਾਇਰੇ 'ਚ ਰਹਿ ਕੇ, ਕਿਉਂਕਿ ਅੰਦਰ ਇੱਕ ਫੀਲ ਸੀ ਕਿ ਚੱਲੇ ਗੁਰੂ ਘਰ ਹੀ ਹਾਂ। ਭਾਵੇਂ ਸ਼ੂਟਿੰਗ ਕਰਦਿਆਂ ਕਰਦਿਆਂ ਸਾਨੂੰ ਰਸਤੇ 'ਚ ਪੰਦਰਾਂ ਦਿਨ ਲੱਗਣੇ ਸੀ, ਪਰ ਅੰਦਰ ਦਿਮਾਗ 'ਚ ਇਹ ਸੀਗਾ ਕਿ ਚੱਲੇ ਬਾਬੇ ਦੇ ਘਰ। ਸਾਡੇ ਤੋਂ ਇਲਾਵਾ ਇੱਕ ਇੱਕ ਸਪੌਟ ਬੁਆਏ, ਇੱਕ ਇੱਕ ਗੱਡੀ ਦਾ ਡਰਾਈਵਰ, ਸਾਰੇ ਮੈਂ ਉਸੇ ਜ਼ਾਬਤੇ ਦੇ ਵਿੱਚ ਵੇਖੇ। ਕਿਸੇ ਨੂੰ ਕੋਈ ਇਹ ਨਹੀਂ ਕਿ ਕੋਈ ਪਰੇ ਜਾ ਕੇ ਸਿਗਰਟ ਪੀ ਰਿਹਾ, ਕੋਈ ਸ਼ਾਮ ਨੂੰ ਦਾਰੂ ਪੀ ਕੇ ਸੁੱਤਾ। ਉਹ ਅੰਦਰ ਸਾਰਿਆਂ ਦੇ ਇੱਕ ਪਾਕੀਜ਼ਗੀ ਸੀ ਕਿ ਅਸੀਂ ਗੁਰੂ ਘਰ ਚੱਲੇ ਹਾਂ। ਉਹ ਸਾਡੇ ਲਈ ਤੀਰਥ ਯਾਤਰਾ ਹੀ ਸੀ।
ਭਾਈ, ਬਹੁਤ ਸਾਰੇ ਕਰੈਕਟਰ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਆਪਾਂ ਪ੍ਰੈਕਟਿਸ ਕਰਕੇ ਕਰ ਲੈਂਦੇ ਆ, ਪਰ ਇਹ ਕਰੈਕਟਰ ਮੈਂ ਬਾਬਾ ਜੀ ਨਾਲ ਵੀ ਗੱਲ ਕਰਦਾ ਸੀਗਾ, ਇਹ ਤੇ ਇਦਾਂ ਲੱਗਦਾ ਜਿਵੇਂ ਤੁਹਾਡੇ ਤੇ ਗੁਰੂ ਮਹਾਰਾਜ ਦੀ ਕੋਈ ਮਿਹਰ ਹੋਵੇ, ਜਿੱਦਾਂ ਉਹ ਗੁਰਬਾਣੀ ਦੇ ਤੁਸੀਂ ਪੰਕਤੀ ਪੰਕਤੀਆਂ ਉਚਾਰਨ ਕਰਦੇ ਸੀਗੇ।
ਉਚਾਰਨ ਵੀ ਜਿਸ ਹਿਸਾਬ ਨਾਲ ਕੀਤਾ ਜਾਂਦਾ, ਬੇਸ ਵੀ ਕੀਤਾ ਜਾਂਦਾ, ਇਦਾਂ ਲੱਗਦਾ ਨਹੀਂ ਹੈਗਾ ਵੀ ਮਤਲਬ ਉਹ ਕਹਿੰਦੇ ਨੇ ਵੀ ਇਦਾਂ ਪਰਮਾਤਮਾ ਆਇਆ ਸਹਾਈ ਹੋ ਕੇ।
ਮੈਂ ਮੈਂ ਤਾਂ ਅੰਦਰ ਮਸਾਂ ਰੋਣਾ ਰੋਕਿਆ, ਤੁਸੀਂ ਫੇਰ ਰਵਾ ਦੇਣਾ ਹੁਣ।
ਸਾਰਿਆਂ ਦੀ ਅੱਖਾਂ ਨਮ ਆ, ਗਿੱਪੀ ਬਾਈ ਵੀ ਮੈਨੂੰ ਲੱਗਦਾ ਹੁਣ ਨਹੀਂ ਹੁਣ ਨਹੀਂ ਬੋਲ ਕੇ ਨਹੀਂ।
ਇਹ ਇਹ ਕਲਾਕਾਰ ਸਾਰੀ ਉਮਰ ਆਡੀਅੰਸ ਦਾ ਦੇਣਾ ਤਾਂ ਦੇ ਹੀ ਨਹੀਂ ਸਕਦਾ, ਪਰ ਉਸ ਕੁਦਰਤ ਦਾ ਵੀ ਅਸੀਂ ਦੇਣਾ ਨਹੀਂ ਦੇ ਸਕਦੇ ਕਿ ਉਹਨੇ ਸਾਡੇ ਤੋਂ ਇਦਾਂ ਦੇ ਕਿਰਦਾਰ ਵੀ ਕਰਾਏ। ਇਹਦੇ ਨਾਲ ਸਮਾਜ ਨੂੰ ਅਸੀਂ ਇੱਕ ਪਰਸੈਂਟ, ਦੋ ਪਰਸੈਂਟ ਵੀ ਕੰਟਰੀਬਿਊਟ ਕਰ ਪਾਏ ਤੇ ਸਮਝਾਂਗੇ ਕਿ ਸਾਡਾ ਇਸ ਧਰਤੀ ਤੇ ਆਉਣਾ ਸਫਲ ਹੋ ਗਿਆ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਪ੍ਰਿੰਸ ਜੀ ਆਓ ਜੀ।
ਪ੍ਰਿੰਸ ਭਾਜੀ, ਪ੍ਰਿੰਸ ਭਾਈ, ਜਿਹੜੀ ਉਹ ਗੱਲ ਹੋਈ ਸੀ ਨਾ ਵੀ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਬੈਸਟ ਕਰੈਕਟਰ ਹੋਣ ਵਾਲਾ ਆ, ਮੈਂ ਕਹਿੰਦਾ ਵੀ ਉਹੀ ਸੱਚੀ ਗੱਲ ਆ।
ਮੈਨੂੰ ਮੈਨੂੰ ਜਦੋਂ ਅਸਲ 'ਚ ਬਾਈ ਜੀ ਨੇ ਆਵਾਜ਼ ਮਾਰੀ ਸੀ ਨਾ ਮੈਨੂੰ,
ਥੋੜਾ ਜਿਹਾ ਉੱਚੀ, ਥੋੜਾ ਪੰਮੇ ਵਾਲੀ, ਥੋੜਾ ਜਿਹਾ।
ਵੀ ਮੈਨੂੰ ਜਦੋਂ ਬਾਈ ਜੀ ਨੇ ਆਵਾਜ਼ ਮਾਰੀ ਸੀ ਨਾ ਵੀ ਕਿੱਥੇ ਆ, ਆ ਜਾ, ਵੀ ਇੱਕ ਕਰੈਕਟਰ ਆ, ਪੇਪਰ ਪਾਉਣ ਲੱਗੇ ਆ ਤੈਨੂੰ, ਤੇ ਮੈਨੂੰ ਜਦੋਂ ਸੁਣਾਇਆ, ਮੈਂ ਕਿਹਾ ਬਾਈ ਪੇਪਰ ਔਖਾ ਜੀ। ਕਹਿੰਦੇ ਕਰ ਲੇਗਾ। ਬਸ ਉਹ ਪਤਾ ਹੀ ਨਹੀਂ ਕਿਵੇਂ ਹੋ ਗਿਆ, ਕੀ ਵਾਹਿਗੁਰੂ ਦੀ ਮਿਹਰ, ਇਧਰੋਂ ਸਾਰਿਆਂ ਦੀ ਇਮਾਨਦਾਰੀ, ਘੁੱਗੀ ਭਾਜੀ ਸੀਗੇ, ਬਾਈ ਸੀਗੇ, ਸਾਰੇ ਜਣੇ, ਸੋਹੀ ਸਾਹਿਬ, ਮਲਕੀਤ ਰੌਣੀ ਬਾਈ, ਜੈਸਮੀਨ, ਜੱਗੀ, ਭਾਨਾ ਬਾਈ, ਸਾਰੇ ਅਸੀਂ ਉੱਥੇ ਇੱਕ ਮਾਹੌਲ ਐਸਾ ਬਣਿਆ ਹੋਇਆ ਸੀ ਵੀ ਉਹ ਆਪੇ ਹੀ ਹੋਈ ਜਾਂਦਾ ਸੀ। ਪਰ ਉਹ ਕਰੈਕਟਰ ਜਿਹੜਾ ਸੀਗਾ ਉਹ ਵਾਕਈ ਤੁਹਾਨੂੰ ਲੱਗਿਆ ਵੀ ਮੈਂ ਪਹਿਲਾਂ ਝੂਠ ਬੋਲਦਾ ਸੀਗਾ ਵੀ ਭਾਈ ਇਹੋ ਜਿਹਾ ਦੁਬਾਰਾ ਨਹੀਂ ਹੋਣਾ ਮੇਰੇ ਤੋਂ, ਤੇ ਇਹੋ ਜਿਹਾ ਦੁਬਾਰਾ ਕਦੇ ਨਹੀਂ ਹੋਣਾ।
ਬਿਲਕੁਲ ਸਹੀ ਗੱਲ।
ਹੁਣ ਤੁਸੀਂ ਕਹੋਗੇ ਵੀ ਕਹਿ ਵੀਰੇ ਪੰਮਾ ਬੋਲਦਾ ਨਹੀਂ ਨਾ,
ਹੁਣ ਤਾਂ ਸਾਧੂ ਬੋਲੂ।
ਸਾਧੂ ਬਿਲਕੁਲ, ਮੈਂ ਕਹਿੰਦਾ ਵੀ ਗੌ- ਜਿਹੜਾ ਤੁਹਾਡੇ ਤੇ ਟੀਮ ਨੇ ਸਾਰੀ ਨੇ ਭਰੋਸਾ ਦਿਖਾਇਆ ਸੀ, ਮਤਲਬ ਇੱਕ ਪੰਮੇ ਵਾਲਾ ਲੈਵਲ ਸੈੱਟ ਹੋ ਗਿਆ, ਪਰ ਤੁਸੀਂ ਵੀ ਆਪਣੇ ਆਪ ਨੂੰ ਪਾਲਿਸ਼ ਕਰਕੇ ਜਿਹੜਾ ਕਿਰਦਾਰ ਨਿਭਾਇਆ
ਜੀ ਜੀ ਜੀ। ਨਹੀਂ, ਪਾਲਿਸ਼ ਤਾਂ ਇੱਧਰੋਂ ਹੀ ਹੁੰਦਾ ਹੁੰਦਾ, ਪਾਲਸ਼ ਵਾਲੀ ਡੱਬੀ ਤਾਂ ਇੱਧਰ ਦਫ਼ਤਰ 'ਚ ਪਈ ਆ ਵੀ ਉਹ ਜਾਂਦਾ ਹੀ ਪਿਆ ਬੁਰਸ਼ ਵੱਜਾ ਓਕੇ ਰਿਪੋਰਟ ਹੋ ਜਾਂਦੀ ਆ। ਬਰਸ਼ੋਂ ਨਹੀਂ ਮਾਰਦੇ ਹੁੰਦੇ ਸੀ ਜਦੋਂ ਗੱਡੀ ਦਾ ਸ਼ੋਅ ਚਮਕਾਉਣੀ ਹੁੰਦੀ ਨਾ ਤੇ ਬਰਸ਼ੋਂ ਮਾਰਦੇ ਸੀ, ਉਹ ਬਰਸ਼ੋਂ ਵੱਜਦੀ ਆ ਫਿਰ ਸਾਡੇ ਤੋਂ।
ਕੀ ਬਾਤ ਹੈ, ਕੀ ਬਾਤ ਹੈ ਜੀ, ਜ਼ਬਰਦਸਤ ਜ਼ਬਰਦਸਤ।
ਗਲਤੀਆਂ ਤਾਂ ਸਾਰੇ ਕਰਦੇ ਆਪਾਂ ਆਪਣੀ ਜ਼ਿੰਦਗੀ ਵਿੱਚ ਨਾ। ਜਿੱਦਾਂ ਜਿੱਦਾਂ ਫਿਲਮ ਚੱਲ ਰਹੀ ਸੀਗੀ, ਸਾਨੂੰ ਵੀ ਮਹਿਸੂਸ ਹੋ ਰਿਹਾ ਸੀ ਵੀ ਯਾਰ ਅਸੀਂ ਵੀ ਇੱਥੇ ਗਲਤੀ ਕੀਤੀ, ਇੱਦਾਂ ਇੱਥੇ ਸੀਗਾ।
ਭੈਣ ਜੀ, ਲੈ ਲੈ ਲੈ, Thank you ਭੈਣ ਜੀ।
ਜਦੋਂ ਤੁਸੀਂ ਫਿਲਮ ਕਰ ਰਹੇ ਸੀ, ਤੁਹਾਡੇ ਦਿਮਾਗ 'ਚ ਵੀ ਆਇਆ ਹੋਣਾ ਵੀ ਜ਼ਿੰਦਗੀ ਯਾਰ ਆ ਵੀ ਕਿਤੇ ਮੈਂ ਕਰੀ ਗਿਆ ਕੁਝ ਨਾ, ਬੰਦਾ ਆਪਣੀ ਪਰਸਨਲ ਲਾਈਫ ਨਾਲ ਰਿਲੇਟ ਕਰਦਾ ਇਸ।
ਬਿਲਕੁਲ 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 ਬਿਲਕੁਲ।
ਕਮਾਲ ਕਰਤੀ ਫਿਰ ਓਏ। ਬਹੁਤ ਬਹੁਤ ਧੰਨਵਾਦ ਐਡੀ ਸੋਹਣੀ ਫਿਲਮ ਦੇਣ ਲਈ ਸੱਚ।
ਆ ਜਾਓ, ਚਲੋ ਵੀ ਇੱਧਰ ਆ ਗਏ ਦੋ ਜਣੇ, ਇਹਨਾਂ ਨੂੰ ਲਾਓ। ਚਲੋ ਜੀ।
ਕੋਈ ਸ਼ੱਕ ਮੈਂ ਮੈਂ
ਥੋੜਾ ਲਾਊਡ ਲਾਊਡ ਸੋਹੀ ਸਾਹਿਬ, ਥੋੜਾ ਲਾਊਡ।
ਹਾਂਜੀ, ਲਾਊਡ ਲਾਊਡ ਹੀ ਬੋਲੂ। ਮੈਂ ਪਹਿਲੀ ਅਰਦਾਸ ਤੋਂ ਇਸ ਅਰਦਾਸ ਤੱਕ Gippy Grewal ਸਾਹਿਬ ਦੇ ਫਾਦਰ ਦਾ ਰੋਲ ਕਰਦਾ ਰਿਹਾ। ਇਹਦੇ ਵਿੱਚ
ਬਹੁਤ ਅੱਛੇ ਬੋਲੀ।
ਫਾਦਰ ਦਾ ਰੋਲ ਨਹੀਂ ਕੀਤਾ, ਨਹੀਂ ਨਹੀਂ ਹਾਂ ਹਾਂ।
ਐਮੀ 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 ਦਾ ਐਮੀ ਦੇ ਫਾਦਰ ਦਾ।
ਤੇ ਇਹ ਫਿਲਮ 'ਚ ਜਿਹੜਾ ਕੈਰੈਕਟਰ ਮੈਨੂੰ ਦਿੱਤਾ ਗਿਆ, ਬਹੁਤ ਚੈਲੰਜਿੰਗ। ਇਹੋ ਜਿਹੇ ਕੈਰੈਕਟਰ ਕਰਨੇ, ਮੈਂ ਬਹੁਤ ਕਿਸਮਤ ਵਾਲਾ ਕਿ ਪਹਿਲਾਂ ਤਾਂ ਇਸ ਫਿਲਮ ਦਾ ਮੈਂ ਇੱਕ ਹਿੱਸਾ ਬਣਿਆ, ਫਿਰ ਜਿਹੜਾ ਮੈਨੂੰ ਕਿਰਦਾਰ ਦਿੱਤਾ ਗਿਆ ਉਹ
ਮੁਬਾਰਕਾਂ ਬੱਚੇ।
ਬਹੁਤ ਪੋਜ਼ਿਟਿਵ ਕੈਰੈਕਟਰ। ਇੱਕੋ ਹੀ ਕੈਰੈਕਟਰ ਸੀ ਜਿਹੜਾ ਐਂਡ ਤੱਕ ਹੱਸਦਾ ਹੀ ਰਹਿੰਦਾ। ਮੁੰਡੇ ਨਾਲ ਫੋਨ ਤੇ ਗੱਲ ਹੁੰਦੀ ਹੈ ਤਾਂ ਵੀ ਬਹੁਤ ਜਿਉਂਦਾ ਜਾਗਦਾ ਕੈਰੈਕਟਰ, ਪੰਜਾਬੀ ਸੁਭਾਅ ਵਾਲਾ। ਘਰੋਂ ਘਰ ਵਾਲੀ ਨਾਲ ਜੋ ਸੀਨ ਜੋ ਲਿਖੇ ਗਏ ਉਹ ਨਿਭਾਉਣੇ ਬਹੁਤ ਔਖੇ ਸੀ, ਜਿਹੜੀ ਪਿੱਛੋਂ ਥੋੜਾ ਥੋੜਾ ਹਰ ਵੇਲੇ ਕੰਨ 'ਚ ਪੈਂਦਾ ਰਹਿੰਦਾ ਸੀਗੇ, ਸੋਹੀ ਸਾਹਿਬ ਆ ਆ ਚਾਹੀਦਾ, ਆ ਚਾਹੀਦਾ, ਆ ਚਾਹੀਦਾ। ਨਿਭਾ ਸਕੇ, ਵਾਹਿਗੁਰੂ ਦੀ ਕਿਰਪਾ ਹੈ। ਬਹੁਤ ਮੁਸ਼ਕਲ ਸੀ ਲੇਕਿਨ ਦਾਤੇ ਦੀ ਕਿਰਪਾ। ਜਦੋਂ ਫਿਲਮ ਸ਼ੁਰੂ ਹੋਈ, ਬਾਬੇ ਦੀ ਅਰਦਾਸ ਕਰਕੇ ਇਹ ਕੰਮ ਫੜਿਆ ਸੀ, ਬਾਬੇ ਨੇ ਅਰਦਾਸ ਸੁਣੀ ਤੇ ਕੰਮ ਨੇਪਰੇ ਚੜਿਆ। ਅੱਜ ਚੰਡੀਗੜ੍ਹ ਦੀ ਸਾਰੀ ਪ੍ਰੈਸ ਖੜੀ ਹੈ, ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਹਾੜਾ ਹੈ। ਔਰ ਮੈਂ ਬੇਨਤੀ ਕਰੂੰਗਾ ਚੰਡੀਗੜ੍ਹ ਪ੍ਰੈਸ ਨੂੰ ਕਿ ਇਹ ਸਾਡਾ ਜਿਹੜਾ ਸੁਨੇਹਾ ਪੋਜ਼ਿਟਿਵ ਤਰੀਕੇ ਨਾਲ ਲੋਕਾਂ ਤੱਕ ਪਹੁੰਚਾ ਦਿਓ ਜ਼ਰਾ। ਇਹ ਇਹ ਬਣਦਾ ਹੈ, ਬਣਦਾ ਹੈ ਪੋਜ਼ਿਟਿਵ ਗੱਲ ਕਰਕੇ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣਾ, ਤਾਂ ਕਿ ਐਡੀ ਖੂਬਸੂਰਤ ਫਿਲਮ ਜਿਹੜੀ ਤੁਹਾਨੂੰ ਜਿਉਣ ਦਾ ਸੰਦੇਸ਼ਾ ਦਿੰਦੀ ਹੈ ਵੀ ਇਸ ਤਰ੍ਹਾਂ ਜਿਉਣਾ ਹੈ, ਜਿਹੜੀ ਮਾਂ-ਬਾਪ ਪੁੱਤਾਂ ਧੀਆਂ ਦੇ ਵਿੱਚ ਫਰਕ ਆਏ ਨੇ, ਬਹੁਤ ਮਾੜਾ ਹਾਲ ਹੈ। ਉਸ ਮਾੜੇ ਹਾਲ ਨੂੰ, ਭੈੜੇ ਹਾਲ ਨੂੰ ਸੰਵਾਰਨ ਲਈ, ਸੁਧਾਰਨ ਲਈ ਇਹ ਫਿਲਮ ਬਣਾਈ ਹੈ ਗਿੱਪੀ ਜੀ ਉਹਨਾਂ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਕਮਾਲ ਦਾ ਸਬਜੈਕਟ ਹੈ। ਬਾਬਾ ਜੀ ਖੜੇ ਨੇ, ਬਾਬਾ ਜੀ ਨੇ ਫਿਲਮ ਦੇਖੀ, ਫਿਲਮ ਦੀ ਤਾਰੀਫ ਕੀਤੀ ਬਾਬਾ ਜੀ ਨੇ। ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ardaas sarbat de bhale di film ਦਾ ਪ੍ਰੀਮੀਅਰ ਦੇਖਿਆ ਜੀ ਔਰ ਇੰਨਾ ਆਨੰਦ ਆਇਆ ਕਿ ਇੰਨੀ ਵਧੀਆ ਕੱਲਾ ਕੱਲਾ ਡਾਇਲੌਗ ਜਦੋਂ ਤੁਸੀਂ ਸੁਣਦੇ ਹੋ, ਤੁਹਾਡਾ ਐਂ ਲੱਗਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਬਦਲਾਅ ਆ ਰਿਹਾ ਹੈ। ਔਰ ਇੰਨਾ ਅੱਛਾ ਕਨਸੈਪਟ ਔਰ ਇੰਨੀ ਅੱਛੀ ਕਾਸਟ, ਸਟਾਰ ਕਾਸਟ ਹੈ ਜਿੰਨੀ ਵੀ। ਔਰ ਕਿਹੜਾ ਬੰਦਾ ਜਿਹੜੇ ਜਿਹਦੇ ਬੋਲਾਂ ਤੇ, ਜਿਹਦੇ ਡਾਇਲੌਗ ਤੇ ਤਾੜੀਆਂ ਨਹੀਂ ਪਈਆਂ? ਕਿਹੜਾ ਉਹ ਆਰਟਿਸਟ ਹੈ ਜਿਹਦੀ ਪਰਫਾਰਮੈਂਸ ਨੇ ਰਵਾਇਆ ਨਹੀਂ? ਔਰ ਮੈਂ ਕਹਿੰਦਾ ਵੀ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਮੈਂ ਪਹਿਲੀਆਂ ਦੋ ਅਰਦਾਸ ਫਿਲਮਾਂ ਵੀ ਦੇਖੀਆਂ ਨੇ, ਪਰ ਇਹ ਉਸ ਤੋਂ ਨੈਕਸਟ ਲੈਵਲ ਹੈ। ਇਹ ਹੋਰ ਵੀ ਜ਼ਿਆਦਾ ਵਧੀਆ ਮੈਨੂੰ ਲੱਗਦਾ, ਜਿਹੜੀ ਚੌਥੀ ਹੋਊ ਉਸ ਤੋਂ ਵੀ ਵਧੀਆ ਹੋਊਗੀ। ਔਰ ਗਿੱਪੀ ਬਾਈ ਤੇ ਸਾਰੀ ਟੀਮ ਵਧਾਈ ਦੇ ਪਾਤਰ ਨੇ ਜੀ, ਘੁੱਗੀ ਭਾਜੀ ਵਧਾਈ ਦੇ ਪਾਤਰ ਨੇ, ਸਾਰੇ ਕਵਲਜੀਤ ਹੋਣੀ, ਜੈਸਮੀਨ ਬੋਲੀ ਐਂਡ ਆ ਸਾਡਾ ਜੱਗੀ, ਸਾਰੇ ਵਧਾਈ ਦੇ ਪਾਤਰ ਨੇ ਜੀ। ਸਾਡੇ ਨਿਰਮਲ ਰਿਸ਼ੀ ਜੀ, ਸਾਡੀਆਂ ਭੈਣਾਂ ਸਾਰੀਆਂ, ਬਹੁਤ ਬਹੁਤ ਮਿਹਰਬਾਨੀ ਤੁਸੀਂ ਸਾਰੇ ਆਏ ਦੇਖਣ। ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹਰ ਕੋਈ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਫਿਲਮ ਦੇਖਣ ਦੇ ਲਈ, ਕਿਉਂਕਿ ਫਿਲਮ ਬਹੁਤ ਕੁਝ ਸਿਖਾਉਂਦੀ ਹੈ। ਜਦੋਂ ਕੋਈ ਫਿਲਮ ਕੁਝ ਸਿੱਖਣ ਨੂੰ ਦੇਵੇ ਤਾਂ ਉਹ ਜ਼ਰੂਰ ਦੇਖਣੀ ਚਾਹੀਦੀ ਹੈ। ਮੇਰੇ ਵੱਲੋਂ ਸਾਰੀ ਸਟਾਰ ਕਾਸਟ ਨੂੰ ਮੁਬਾਰਕਾਂ। Thank you ਜੀ, ਮਿਹਰਬਾਨੀ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਭੈਣੇ। ਪਹਿਲਾਂ ਤਾਂ ਸ਼ੁਕਰੀਆ ਤੁਹਾਡਾ। ਅੱਜ ਇਸ ਮੂਵੀ ਨੂੰ ਦੇਖ ਕੇ ਪਹਿਲਾਂ ਤਾਂ ਗਿੱਪੀ ਵੀਰ ਦਾ ਬਹੁਤ ਬਹੁਤ ਸ਼ੁਕਰੀਆ, ਗੁਰਪ੍ਰੀਤ ਵੀਰ ਦਾ, ਪੂਰੀ ਟੀਮ ਦਾ, ਸਾਰੇ ਜਿੰਨੇ ਵੀ ਵੀਰਾਂ ਨੇ ਇਸ ਫਿਲਮ ਦੇ ਵਿੱਚ ਰੋਲ ਅਦਾ ਕੀਤਾ। ਇੱਕ ਇੱਕ ਰੋਲ ਸਾਨੂੰ ਇੰਜ ਲੱਗਦਾ ਸੀ ਜਿਵੇਂ ਸੱਚ ਦੇ ਵਿੱਚ ਸਾਡੇ ਸੁਪਨਿਆਂ ਦੇ ਘਰ ਵਿੱਚ ਦੀ ਵਿਚਰਦਾ ਹੋਵੇ। ਸਾਡੇ ਸੁਪਨਿਆਂ ਦੇ ਘਰ 'ਚ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਜਾਂ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਅੱਜ ਦੀ ਇਸ ਮੂਵੀ ਨੂੰ ਦੇਖਿਆ ਤੇ ਉਹਨਾਂ ਕਿਰਦਾਰਾਂ ਨਾਲ ਜੇ ਆਪਾਂ ਜੋੜ ਕੇ ਦੇਖੀਏ, ਸਾਡੇ ਸਮਾਜ 'ਚ ਸੱਚੀਓ ਹੀ ਸਭ ਕੁਝ ਹੋ ਰਿਹਾ ਵਾ। ਤੇ ਇਸ ਮੂਵੀ ਨੂੰ ਦੇਖ ਕੇ ਜੇ ਕਿਸੇ ਇੱਕ ਬੰਦੇ ਦੀ ਵੀ ਜ਼ਿੰਦਗੀ 'ਚ ਤਬਦੀਲੀ ਆ ਜਾਵੇ ਤੇ ਵੀਰੇ ਉਹਨਾਂ ਦਾ ਬਣਾਇਆ ਹੋਇਆ ਕੰਟੈਂਟ ਸਫਲ ਆ। ਅੱਜ ਇੱਥੇ ਬਹੁਤ ਸਾਰੇ ਵਿਦਵਾਨ ਵੀਰਾਂ ਨੇ ਆਪਣੇ ਮੁਖਾਰਬਿੰਦ ਤੋਂ ਇਸ ਫਿਲਮ ਦੇ ਬਾਰੇ ਚੰਗਾ ਬੋਲਿਆ। ਮੈਂ ਕੋਈ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਸੰਗਤ ਨੂੰ ਇਹੀ ਅਪੀਲ ਕਰਦਾ, ਇਸ ਫਿਲਮ ਨੂੰ ਆਪਾਂ ਵੱਧ ਕੇ ਸਾਥ ਦਈਏ, ਕਿਉਂਕਿ ਜੇ ਇਦਾਂ ਦੀਆਂ ਮੂਵੀਆਂ ਬਣਨਗੀਆਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਇਹ ਇੱਕ ਵੱਡਾ ਪਹਿਲਾ ਕਦਮ ਹੋਊ, ਇੱਕ ਵੱਡਾ ਉਪਰਾਲਾ ਹੋਊ। ਤੁਸੀਂ ਇੱਕ ਮੂਵੀ ਦੇਖ ਕੇ ਆਪਣੇ ਪਰਿਵਾਰ ਦੇ ਨਾਲ ਇਸ ਕੰਟਰੀਬਿਊਸ਼ਨ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ, ਇੱਕ ਆਪਣਾ ਹਿੱਸਾ ਪਾ ਸਕਦੇ ਹੋ। ਪੰਜਾਬ ਦੇ ਸੁਨਹਿਰੇ ਭਵਿੱਖ ਦੀ ਗੱਲ ਕਰੀਏ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਸੁਨਹਿਰੇ ਭਵਿੱਖ ਦੀ ਗੱਲ ਕਰੀਏ। ਜੋ ਕਰੈਕਟਰ ਬਾਰੇ ਗੱਲ ਕੀਤੀ ਆ ਉਹ ਸਾਰਿਆਂ ਨੇ ਦੱਸਿਆ, ਤੁਸੀਂ ਖੁਦ ਆ ਕੇ ਦੇਖੋਗੇ ਕਿ ਅਰਦਾਸ ਥ੍ਰੀ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਮੈਸੇਜ ਭਰਪੂਰ ਫਿਲਮ ਆ, ਤੁਹਾਡੇ ਬੱਚੇ ਤੁਹਾਡੀ ਰਿਸਪੈਕਟ ਕਰਨਗੇ, ਤਾਂ ਅਸੀਂ ਆਪਣੇ ਬਜ਼ੁਰਗਾਂ ਦੀ ਖੁਦ ਰਿਸਪੈਕਟ ਕਰਾਂਗੇ, ਤੁਹਾਨੂੰ ਇਹ ਕਰੈਕਟਰ ਆਪਣੇ ਘਰ ਦੇ ਵਿੱਚ ਨਜ਼ਰ ਆਉਣਗੇ। ਬਸ ਇੰਨੀਆਂ ਕੁ ਮੇਰੀਆਂ ਬੇਨਤੀਆਂ, ਪਲੀਜ਼ ਵੱਧ ਤੋਂ ਵੱਧ ਗਿਣਤੀ 'ਚ ਆਪਾਂ, ਸਾਡਾ ਇੱਕ ਭਰਾਵਾਂ ਨਾਲ ਪਿਆਰ ਆ, ਅਸੀਂ ਇਸ ਮੂਵੀ ਨੂੰ ਦੇਖ ਕੇ ਅੱਜ ਆਪਣੇ ਜਜ਼ਬਾਤਾਂ ਨੂੰ ਰੋਕ ਨਹੀਂ ਸਕੇ। ਮੈਂ ਇਕੱਲਾ ਨਹੀਂ, ਥੀਏਟਰ ਦੇ ਵਿੱਚ ਬੈਠਾ ਸ਼ਾਇਦ ਹੀ ਕੋਈ ਅੱਖ ਹੋਵੇ ਜਿਹੜੀ ਗਿੱਲੀ ਨਾ ਹੋਈ ਹੋਵੇ। ਇੰਨੀ ਜ਼ਿਆਦਾ ਵਧੀਆ ਤਰੀਕੇ ਨਾਲ ਉਸ ਸਾਰੇ ਕਾਸੇ ਨੂੰ ਸਾਡੇ ਸਾਹਮਣੇ ਪੇਸ਼ ਕੀਤਾ। ਉਹ ਮਾਂ ਦਾ ਕਰੈਕਟਰ, ਉਹ ਬੱਚੇ ਦਾ, ਉਹ ਧੀ ਦਾ, ਉਹ ਪੁੱਤ ਦਾ, ਹਰ ਤਰ੍ਹਾਂ ਦਾ ਕਰੈਕਟਰ ਸਾਡੇ ਸਮਾਜ 'ਚ ਅੱਜ ਸਾਡੀ ਹੀਣਤਾ ਨੂੰ ਦਰਸਾਉਂਦਾ, ਅੱਜ ਸਾਡੇ ਸਮਾਜ ਦੀ ਨਿੱਘਰਦੀ ਹੋਈ ਸੋਚ ਨੂੰ ਦਰਸਾਉਂਦਾ ਤੇ ਨਾਲ ਦੀ ਨਾਲ ਸਾਨੂੰ ਸਿੱਖਿਆ ਵੀ ਦੇ ਰਿਹਾ ਵੀ ਅੱਜ ਸਾਡੇ ਘਰ ਦੇ ਵਿੱਚ ਕਿੱਦਾਂ ਦੇ ਹਾਲਾਤ ਨੇ। ਅੱਜ ਸਾਡੇ ਪੰਜਾਬ 'ਚ ਜੇ ਸੁਪਨਿਆਂ ਦਾ ਘਰ ਬਣਿਆ, ਮਨੁੱਖਤਾ ਦੀ ਸੇਵਾ ਵਰਗੀ ਇੱਕ ਸੰਸਥਾ ਹੋਂਦ ਦੇ ਵਿੱਚ ਆਈ ਆ, ਇਹ ਸਾਡੇ ਵਾਸਤੇ ਨਮੋਸ਼ੀ ਦੀ ਗੱਲ ਆ। ਇਹ ਹੋਣੀਆਂ ਨਹੀਂ ਚਾਹੀਦੀਆਂ ਇੱਦਾਂ ਦੀਆਂ ਸੰਸਥਾਵਾਂ ਸਾਡੇ ਪੰਜਾਬ 'ਚ, ਲੋੜ ਨਹੀਂ ਪੈਣੀ ਚਾਹੀਦੀ। ਜੇ ਇੱਦਾਂ ਦੀਆਂ ਮੈਸੇਜ ਭਰਪੂਰ ਮੂਵੀਆਂ ਬਣਨ ਤਾਂ ਸਾਡੇ ਉਹ ਸਰਬਣ ਪੁੱਤ ਦੁਬਾਰਾ ਸਰਬਣ ਬਣ ਸਕਦੇ ਨੇ ਜਿਹੜੇ ਆਪਣੇ ਮਾਂ ਬਾਪ ਨੂੰ ਦੁਤਕਾਰ ਕੇ ਇਹਨਾਂ ਆਸ਼ਰਮਾਂ 'ਚ ਭੇਜ ਦਿੰਦੇ ਨੇ। ਬਹੁਤ ਬਹੁਤ ਸ਼ੁਕਰੀਆ, ਮੈਂ ਪੂਰੀ ਟੀਮ ਦਾ ਧੰਨਵਾਦ ਕਰਦਾ। ਬਹੁਤ ਹੀ ਜ਼ਿਆਦਾ ਵਧੀਆ ਵੀਰ ਜੀ ਤੁਸੀਂ ਕੰਮ ਕੀਤਾ। ਜੋ ਐਕਟਿੰਗ ਆ ਉਹ ਤਾਂ ਹੈ ਹੀ, ਪਰ ਰੀਅਲ ਦੇ ਵਿੱਚ ਤੁਹਾਡੇ ਘਰਾਂ 'ਚ ਤੁਹਾਨੂੰ ਨਜ਼ਰ ਆਊਗੀ ਇਹ ਫਿਲਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬਹੁਤ ਬਹੁਤ ਸ਼ੁਕਰੀਆ।